ਆਪਾਂ ਸਾਰੇ ਜਾਣੇ ਜਿੰਨੇ ਵੀ, ਚਾਹੇ ਫਿਲਮ ਇੰਡਸਟਰੀ ਲਾ ਲਓ, ਸਿੰਗਰ ਇੰਡਸਟਰੀ ਲਾ ਲਓ, ਪੋਲੀਟੀਕਲ ਸਿਸਟਮ ਤੇ ਲਾ ਲਓ, ਕੋਈ ਪੰਚ, ਸਰਪੰਚ, ਮੰਤਰੀ ਜਾਂ ਤੁਸੀਂ ਉਹਦਾ ਐਨ ਜੀ ਓਜ਼ ਜਾਂ ਪਰਸਨਲੀ ਨਿੱਜੀ ਤੌਰ ਤੇ ਜਿਹੜੇ ਬੰਦੇ ਵੀ ਇੱਥੇ ਪਹੁੰਚੇ ਨੇ ਇਸ ਕਰੋਪੀ ਦੇ ਵਿੱਚ ਸਾਥ ਦੇਣ ਲਈ ਆਪਣੇ ਭੈਣ ਭਰਾਵਾਂ, ਬਜ਼ੁਰਗਾਂ ਜਿਹੜੇ ਜਿਹੜੇ ਇੱਥੇ ਹੰਢਾ ਰਹੇ ਨੇ ਸੰਤਾਪ, ਉਹਨਾਂ ਦੇ ਨਾਲ ਮੋਢਾ ਲਾ ਕੇ ਖੜੇ, ਉਹਨਾਂ ਸਾਰਿਆਂ ਦਾ ਸੱਚੇ ਦਿਲੋਂ ਧੰਨਵਾਦ ਯਾਰ, ਕਮਾਲ ਕਰਤੀ। ਕਿਉਂਕਿ ਇੰਨੀ ਇਹੀ ਪੰਜਾਬੀ ਹੈ, ਇਹੀ ਪੰਜਾਬੀ ਹੈ ਅਸਲੀ ਪੰਜਾਬ। ਪੰਜਾਬੀ ਜਿੱਥੇ ਜਿੱਥੇ ਵੀ ਵੱਸਦੇ ਨੇ, ਉਹ ਸਾਰਿਆਂ ਦੇ ਧਰਾ ਨਿਕਲੀ ਹੈ ਇਸ ਵੇਲੇ, ਚਾਹੇ ਓਵਰਸੀਜ਼ ਤੇ ਸਾਡੇ ਭਰਾ। ਜਿਵੇਂ ਮੈਂ ਨਿੱਜੀ ਤੌਰ ਤੇ ਗੱਲ ਕਰਾਂ ਤਾਂ ਮੈਂ ਦੇਵ ਖਰੋੜ ਮੇਰਾ ਛੋਟਾ ਭਰਾ ਹੈ ਜੀ, ਉਹ ਇਸ ਵੇਲੇ ਕੈਨੇਡਾ ਜੀ, ਪਰ ਉਹਨੇ ਉਚੇਚੇ ਤੌਰ ਤੇ ਜਿਵੇਂ ਹੁਣ ਅਸੀਂ ਤੋਂ ਬਾਅਦ ਵੀ ਜਦੋਂ ਬੇਸਿਕ ਜਦੋਂ ਪਾਣੀ ਉਤਰਨਾ ਨਾ, ਜਦੋਂ ਉਦੋਂ ਮਾਹੌਲ ਬੜਾ ਖਰਾਬ ਹੋਣਾ, ਕਈ ਬਿਮਾਰੀਆਂ ਆਉਣੀਆਂ ਨੇ, ਕਾਫੀ ਕੁਛ ਹੋਣਾ, ਉਦੋਂ ਸਾਨੂੰ ਜ਼ਿਆਦਾ ਲੋੜ ਆ, ਅਸੀਂ ਦੁਬਾਰੇ ਵੀ ਗੇੜਾ ਮਾਰ ਕੇ ਜਾਵਾਂਗੇ। ਸੋ ਜਿੰਨਾ ਜਿੰਨਾ ਸਹਿਯੋਗ ਬਣਦਾ, ਸਾਡੇ ਤਾਂ ਲਿਖਿਆ ਵੀ ਹੋਇਆ ਵੀ ਆਪਾਂ ਸਾਰੇ ਦਸਵਾਂ ਦਸੌਂਧ ਕੱਢਦੇ ਹਾਂ, ਸੋ ਇਸ ਵੇਲੇ ਖੜਨਾ ਚਾਹੀਦਾ। ਇਹ ਨਹੀਂ ਮੈਟਰ ਕਰਦਾ ਵੀ ਕਿੰਨਾ ਕਿੰਨਾ ਸਮਾਨ ਲੈ ਕੇ ਆ ਰਹੇ ਹੋ, ਮੈਟਰ ਕਰਦਾ ਤੁਹਾਡੀ ਸੋਚ, ਤੁਹਾਡੀ ਨੀਤ, ਕਿਹੜੀ ਨੀਤ ਨਾਲ ਤੇ ਕਿਹੜੀ ਸੋਚ ਨਾਲ ਤੁਸੀਂ ਦਿੰਦੇ ਹੋ। ਜ਼ਰੂਰ ਇਸ ਵੇਲੇ ਔਖੀ ਘੜੀ ਵਿੱਚ ਆਪਾਂ ਨੂੰ ਸਾਰਿਆਂ ਪੰਜਾਬੀਆਂ ਨੂੰ ਜਿੱਥੇ ਜਿੱਥੇ ਵੀ ਸਾਡੇ ਦੁਨੀਆ ਦੇ ਵਿੱਚ ਵਸਦੇ ਨੇ, ਘੁੱਗ ਵਸਦੇ ਨੇ, ਔਰ ਪੰਜਾਬ ਨੂੰ ਘੁੱਗ ਵਸਾਉਣ ਦੇ ਲਈ ਆਪਾਂ ਸਾਰੇ ਜਣੇ ਨਾਲ ਖੜੀਏ। ਪੰਜਾਬ ਚੜ੍ਹਦੀ ਕਲਾ ਚ ਰਹੂਗਾ, ਚੜ੍ਹਦੀ ਕਲਾ 'ਚ ਸੀਗਾ, ਚੜ੍ਹਦੀ ਕਲਾ ਚ ਰਹੂਗਾ, ਹਮੇਸ਼ਾ ਚੜ੍ਹਦੀ ਕਲਾ ਚ ਰਹੂਗਾ, ਕਿਉਂਕਿ ਆਪਾਂ ਤਾਂ ਉਹ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ। ਆਪਣੇ ਆਪ ਹੀ ਦੇਖੋ ਹੁਣ ਤੁਸੀਂ, ਇੱਕ ਇੱਕ ਚ ਬਰਕਤ ਹੈ ਨਾ ਕਿੰਨੀ ਹੈ। ਜਿੱਥੇ ਤੁਸੀਂ ਦੇਖੋ, ਜਿਹੜੇ ਪਾਸੇ ਦੇਖੋ, ਲੋਕ ਟਰਾਲੀਆਂ ਲੈ ਕੇ ਆਪਦੇ ਆਪ, ਲਾਈਨ ਹੀ ਲੱਗੀ ਪਈ ਹੈ, ਮੀਲਾਂ ਦੀ ਲਾਈਨਾਂ ਲੱਗੀਆਂ ਪਈਆਂ ਨੇ, ਚਾਰਾ ਆ ਗਿਆ ਹਨਾ, ਖਾਣ ਪੀਣ ਦਾ ਸਿੱਧਾ ਆ ਗਿਆ, ਤੁਸੀਂ ਉਹ ਲਾ ਲਓ, ਤਰਪਾਲਾਂ ਕਹਦੇ ਤਰਪਾਲਾਂ ਆ ਗਈਆਂ, ਮੋਟਰ ਬੋਟਸ ਆ ਗਈਆਂ, ਜਿੱਥੇ ਜਿੱਥੇ ਜਿਹੜਾ ਕੁਝ ਚਾਹੀਦਾ ਸਾਨੂੰ ਉਹ ਪਤਾ ਹੀ ਨਹੀਂ ਆਪਣੇ ਆਪ ਕਿੱਥੋਂ ਆਉਂਦਾ। ਉਹ ਤੁਸੀਂ ਇਕੱਲੇ ਇਕੱਲੇ ਯੂਨਿਟ ਨੂੰ ਦੇਖ ਲਓ, ਹਰੇਕ ਬੰਦਾ ਕਹਿ ਜਾਂਦਾ ਮੈਂ ਸ਼ਾਇਦ ਮੈਂ ਤੰਗ ਆ ਜਾਵਾਂ ਜਦੋਂ, ਪਰ ਕਦੇ ਵੀ ਕਦੇ ਪੰਜਾਬ ਦੇ ਉੱਤੇ ਕਰੋਪੀ ਆਈ ਹੈ ਤਾਂ ਸਾਡੇ 'ਚ ਇਕਜੁੱਟ ਹੋਣ ਦੀ ਭਾਵਨਾ ਜਿਹੜੀ ਉਹ ਵਾਹਿਗੁਰੂ ਨੇ ਬਖਸ਼ੀ, ਆਪਾਂ ਸਾਰੇ ਇੱਕਦਮ ਹੀ ਹੋਏ ਨੇ।
ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਦੋਨੋਂ ਡੁੱਬ ਰਹੇ ਹੈਗੇ ਨੇ।
ਵਾਹਿਗੁਰੂ ਕਿਰਪਾ ਕਰਨ, ਸਾਰੇ ਭਰਾ ਭੈਣ ਭਰਾ ਨੇ ਜੀ, ਸਾਰੇ ਚੜ੍ਹਦੀਆਂ ਕਲਾ 'ਚ ਰਹਿਣ, ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ, ਸਾਰਿਆਂ ਵਾਹਿਗੁਰੂ ਦੇ ਅੱਗੇ ਅਰਦਾਸ ਹੈ ਵੀ ਸਾਰੇ ਚੜ੍ਹਦੀ ਕਲਾ 'ਚ ਰਹਿਣ।